ਆਪਣੇ ਦੋਸਤ ਤੇ ਹੋਸਟ ਰਵਿੰਦਰ, ਟੀਵੀ ਆਰਟਿਸਟ। ਦੋਸਤੋ, ਤੁਸੀਂ ਜੁੜ ਚੁੱਕੇ ਹੋ CNW channel Ludhiana city live ਦੇ ਨਾਲ। ਦੋਸਤੋ, ਇਸ ਚੈਨਲ ਦੇ ਰਾਹੀਂ ਅਸੀਂ ਵੱਖ-ਵੱਖ ਮੁੱਦੇ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹਿੰਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਵਿਸ਼ਵਮ ਹਸਪੀਟਲ ਮਾਡਲ ਟਾਊਨ ਵਿਖੇ ਡਾਕਟਰ ਵਿਸ਼ਾਲ ਗਰਗ ਜੀ ਦੀ OPD ਦੇ ਵਿੱਚ। ਦੋਸਤੋ ਦੇਖੋ, ਹਰ ਇੱਕ ਇਨਸਾਨ ਨੂੰ ਅੱਜਕੱਲ੍ਹ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੈ। ਜਿਹੜੀ ਹੱਡੀਆਂ ਦੀ ਪ੍ਰੋਬਲਮ ਹੈ ਜਾਂ ਨੀ ਪ੍ਰੋਬਲਮ ਹੈ, ਕਿਸੇ ਦਾ ਮੋਢਾ ਦੁਖਦਾ ਹੈ, ਕਿਸੇ ਦਾ ਗੋਡਾ ਦੁਖਦਾ ਹੈ, ਕਿਸੇ ਦਾ ਗਿੱਟਾ ਦੁਖਦਾ ਹੈ, ਉਹਨਾਂ ਨੂੰ ਸਹੀ ਇਲਾਜ ਕਰਨ ਲਈ ਕਿਤੇ ਮਤਲਬ ਕਿ ਮੌਕਾ ਹੀ ਨਹੀਂ ਮਿਲਦਾ ਹੈਗਾ, ਕੋਈ ਹਸਪੀਟਲ ਨਹੀਂ ਲੱਭਦਾ ਹੈਗਾ। ਸੋ ਅੱਜ ਅਸੀਂ ਡਾਕਟਰ ਵਿਸ਼ਾਲ ਗਰਗ ਜੀ ਦੇ ਨਾਲ ਇਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਉਹ ਇਸ ਹੱਡੀਆਂ ਦੇ ਮਾਹਿਰ ਨੇ। ਵਿਸ਼ਾਲ ਗਰਗ ਜੀ, ਮੈਂ ਤੁਹਾਡੇ ਆਪਣੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ।
ਬਹੁਤ ਧੰਨਵਾਦ।
ਹਾਂਜੀ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਜਿਹੜੀਆਂ ਹੱਡੀਆਂ ਦੀਆਂ ਪ੍ਰੋਬਲਮਸ ਨੇ, ਉਹ ਕਿਹੜੀਆਂ-ਕਿਹੜੀਆਂ ਨੇ, ਔਰ ਜਦੋਂ ਜ਼ਿਆਦਾ ਮਤਲਬ ਕਿ ਸਵੀਅਰ ਪ੍ਰੋਬਲਮਸ ਜਾਂ ਪੇਨਸ ਹੁੰਦੀਆਂ ਨੇ, ਉਹ ਕਦੋਂ ਹੁੰਦੀਆਂ ਨੇ, ਤੁਹਾਡੇ ਕੋਲ ਉਹਦੇ ਕੀ ਇਲਾਜ ਨੇ?
ਦੇਖੋ, ਹੱਡੀਆਂ ਦੀਆਂ ਆਮ ਪ੍ਰੋਬਲਮਸ ਤਾਂ ਬਹੁਤ ਜ਼ਿਆਦਾ ਹੈ ਕਿ ਹੱਡੀਆਂ ਦੀ ਕਮਜ਼ੋਰੀ ਆਉਣਾ, ਫਿਰ ਅੱਜ ਕੱਲ੍ਹ ਉਮਰ ਨਾਲ ਗੋਡੇ ਖਰਾਬ ਹੋ ਰਹੇ ਹੈ, ਪਿੱਠ ਵਿੱਚ ਦਰਦ ਹੋਣਾ ਜਾਂ ਜੋੜਾਂ ਵਿੱਚ ਦਰਦ ਹੋਣਾ, ਗੋਡੇ ਦੁਖਣਾ, ਮੋਢੇ ਦੁਖਣਾ, ਇਹ ਸਾਰੀਆਂ ਆਮ ਪਰੇਸ਼ਾਨੀਆਂ ਹਨ। ਤੇ ਇਹਨਾਂ ਸਭ ਦਾ ਹੁਣ ਮੈਡੀਕਲ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ। ਜਿਵੇਂ ਕਿ ਅੱਗੇ ਆਪਾਂ ਸੋਚਦੇ ਸੀ ਕਿਸੇ ਚੂਲਾ ਟੁੱਟ ਗਿਆ, ਤਾਂ ਚੂਲਾ ਟੁੱਟ ਗਿਆ ਤਾਂ ਮਤਲਬ ਕਿਸੇ ਬਜ਼ੁਰਗ ਦਾ ਜੇ ਚੂਲਾ ਟੁੱਟਿਆ ਹੁੰਦਾ ਸੀਗਾ, ਤਾਂ ਆਪਾਂ ਸਾਰੇ ਬਹੁਤ ਹੀ ਲਾਚਾਰ ਫੀਲ ਕਰਦੇ ਸੀ ਵੀ ਇਹਦਾ
ਜ਼ਿਆਦਾ ਸੀਰੀਅਸ ਨਹੀਂ ਸੀ ਲੈਂਦੇ।
ਆਪਾਂ ਇਹਨੂੰ ਇਹ ਸਮਝਦੇ ਸੀ ਵੀ ਇਹਦਾ ਇਲਾਜ ਕਿਵੇਂ ਹੋਊਗਾ, ਇਹ ਕਦੋਂ ਚੱਲ ਪਾਣਗੇ ਜਾਂ ਚੱਲ ਵੀ ਪਾਣਗੇ ਜਾਂ ਨਹੀਂ ਚੱਲ ਪਾਣਗੇ।
ਹਾਂਜੀ, ਹਾਂ। ਹਾਂਜੀ, ਹਾਂਜੀ।
ਹੁਣ ਲੇਟੈਸਟ ਟੈਕਨੀਕਸ ਨਾਲ ਜੇ ਕਿਸੇ ਦਾ ਚੂਲਾ ਟੁੱਟਿਆ ਹੁੰਦਾ ਹੈ ਤਾਂ ਉਹਨੂੰ ਅਸੀਂ 24 ਘੰਟੇ ਦੇ ਅੰਦਰ ਚੱਲਣ ਲਗਾ ਸਕਦੇ ਹਾਂ। ਟੈਕਨੀਕਸ ਇੰਨੀਆਂ ਅੱਛੀਆਂ ਆ ਗਈਆਂ ਹਨ, ਇੰਨੀਆਂ ਐਡਵਾਂਸਡ ਆ ਗਈਆਂ ਹਨ ਲੇਟੈਸਟ ਟੈਕਨੀਕਸ ਨਾਲ ਕਿ ਅਸੀਂ 90 ਸਾਲ, 100 ਸਾਲ ਦੇ ਮਰੀਜ਼ ਵੀ ਆਪਰੇਟ ਕੀਤੇ ਹੈ।
ਅੱਛਾ ਜੀ।
ਤੇ ਕਈ ਵਾਰ ਲੋਕੀ ਡਰਦੇ ਆ ਕਿ ਜਿਹਨਾਂ ਨੂੰ BP ਹੈ, ਸ਼ੂਗਰ ਹੈ, ਹੋਰ ਮੈਡੀਕਲ ਦਿੱਕਤਾਂ ਹੈ, ਵੀ ਇਹਨਾਂ ਦਾ ਆਪਰੇਸ਼ਨ ਨਹੀਂ ਹੋ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਇਹ ਵੀ ਪੁਰਾਣੀ ਗੱਲ ਹੈ। ਹੁਣ ਚਾਹੇ ਤੁਹਾਨੂੰ BP ਹੈ, ਸ਼ੂਗਰ ਹੈ, ਉਮਰ 90 ਸਾਲ ਹੈ, ਤਾਂ ਉਹਨਾਂ ਦੇ ਵੀ ਅਸੀਂ ਚੂਲਿਆਂ ਦੇ ਆਪਰੇਸ਼ਨ ਕਰਕੇ ਮੋਸਟਲੀ ਅਗਲੇ ਦਿਨ ਚੱਲਣ ਲਗਾਏ ਪੇਸ਼ੈਂਟ।
ਹਾਂਜੀ, ਜਿਵੇਂ ਹੁਣ ਕੋਈ ਪੇਸ਼ੈਂਟ ਨੇ ਹੁੰਦਾ, ਉਹਨਾਂ ਨੂੰ ਉੱਠਣਾ ਬੈਠਣਾ, ਗੋਡਿਆਂ ਚੋਂ ਕੜਕੜ ਦੀ ਆਵਾਜ਼ ਆਉਂਦੀ ਹੈ। ਮਤਲਬ ਕਿ ਇਹਦੇ ਬਾਰੇ ਤੁਸੀਂ ਸਾਡੇ ਜਿਹੜੇ ਦਰਸ਼ਕ ਨੇ, ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਗੋਡਿਆਂ ਚੋਂ ਆਵਾਜ਼ ਆਣਾ, ਉੱਠਣ 'ਚ, ਚੱਲਣ ਫਿਰਨ 'ਚ ਦਿੱਕਤ ਆਣਾ, ਇਹ ਵੀ ਇੱਕ ਆਮ ਪਰੇਸ਼ਾਨੀ ਹੋ ਗਈ ਹੈ। ਤੇ ਗੋਡੇ ਅੱਜ ਕੱਲ੍ਹ ਲੋਕਾਂ ਦੇ ਬਹੁਤ ਜਲਦੀ ਖਰਾਬ ਹੋ ਰਹੇ ਹੈ, ਕਿਉਂਕਿ ਖੁਰਾਕ ਵੀ ਸਹੀ ਨਹੀਂ ਹੈ ਤੇ ਐਕਸਰਸਾਈਜ਼ ਵੀ ਨਹੀਂ ਹੈ। ਤੇ ਗੋਡੇ ਜੇ ਤਾਂ ਥੋੜ੍ਹੇ ਖਰਾਬ ਹੈ ਤਾਂ ਉਹਦਾ ਅਸੀਂ ਐਕਸਰਸਾਈਜ਼ ਨਾਲ, ਦਵਾਈਆਂ ਨਾਲ, ਡਾਈਟ ਮੋਡੀਫਿਕੇਸ਼ਨ ਨਾਲ ਇਲਾਜ ਕਰਦੇ ਹਾਂ। ਤੇ ਕਈ ਲੋਕਾਂ ਨੂੰ ਗੋਡਿਆਂ 'ਚ ਇੰਜੈਕਸ਼ਨ ਦੀ ਵੀ ਲੋੜ ਪੈ ਸਕਦੀ ਹੈ, ਜਿਹਦੇ ਨਾਲ ਗੋਡੇ ਕਾਫੀ ਦੇਰ ਚੱਲ ਜਾਂਦੇ ਹੈ।
ਹਾਂਜੀ।
ਪਰ ਜੇ ਗੋਡੇ ਬਹੁਤ ਜ਼ਿਆਦਾ ਖਰਾਬ ਹੋ ਹੀ ਚੁੱਕੇ ਹੈ, ਤਾਂ ਗੋਡਿਆਂ ਦਾ ਆਪਰੇਸ਼ਨ ਦੀ ਵੀ ਲੋੜ ਪੈ ਜਾਂਦੀ ਹੈ, ਗੋਡੇ ਚੇਂਜ ਕੀਤੇ ਜਾਂਦੇ ਹੈ।
ਜੀ ਜੀ
ਇਹ ਆਪਰੇਸ਼ਨ ਵੀ ਹੁਣ ਬਹੁਤ ਜ਼ਿਆਦਾ ਚੇਂਜ ਹੋ ਗਿਆ ਹੈ। ਹੁਣ ਇਦਾਂ ਨਹੀਂ ਹੈ ਵੀ ਗੋਡਾ ਪੂਰਾ ਚੇਂਜ ਹੋਣਾ ਹੈ, ਗੋਡੇ ਦਾ ਸਿਰਫ ਸਰਫੇਸ ਚੇਂਜ ਹੁੰਦਾ ਹੈ। ਲੇਟੈਸਟ ਟੈਕਨੀਕ ਵਿੱਚ ਰੋਬੋਟਿਕ ਟੈਕਨੀਕ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਯੂਜ਼ ਕਰਕੇ ਸਿਰਫ ਗੋਡਿਆਂ ਦੀ ਰੀਸਰਫੇਸਿੰਗ ਕੀਤੀ ਜਾਂਦੀ ਹੈ, ਸਿਰਫ ਉੱਪਰਲੀ ਲੇਅਰ ਚੇਂਜ ਕੀਤੀ ਜਾਂਦੀ ਹੈ। ਲੋਕੀ ਸਮਝਦੇ ਵੀ ਗੋਡਾ ਕੱਟ ਕੇ ਅਲੱਗ ਰੱਖਤਾ, ਨਵਾਂ ਲਗਾਤਾ, ਇਦਾਂ ਨਹੀਂ ਹੁੰਦਾ। ਸਿਰਫ ਉੱਪਰਲੀ ਲੇਅਰ ਚੇਂਜ ਕੀਤੀ ਜਾਂਦੀ ਹੈ, ਜਿਹਦੇ ਨਾਲ ਆਪਰੇਸ਼ਨ ਬਹੁਤ ਹੀ ਜ਼ਿਆਦਾ ਐਕੂਰੇਟ ਹੋ ਗਿਆ ਹੈ।
ਜੀ ਜੀ
ਸਿਰਫ 15 ਤੋਂ 20 ਮਿੰਟ ਲੱਗਦੇ ਹੈ ਗੋਡੇ ਨੂੰ ਬਦਲਣ ਦੇ ਵਿੱਚ ਤੇ ਮਰੀਜ਼ ਆਪਰੇਸ਼ਨ ਤੋਂ ਕੁਝ ਘੰਟੇ ਬਾਅਦ ਹੀ ਚੱਲਣ ਲੱਗ ਜਾਂਦਾ ਹੈ। ਇਸ ਆਪਰੇਸ਼ਨ ਵਿੱਚ ਨਾਲੇ ਬਾਹਰ ਟਾਂਕੇ ਵੀ ਦਿਖਾਈ ਨਹੀਂ ਦਿੰਦੇ। ਅੱਗੇ ਲੋਕੀ ਸਮਝਦੇ ਸੀ ਗੋਡੇ ਦੇ ਆਪਰੇਸ਼ਨ ਤੋਂ ਬਾਅਦ ਬਾਹਰ ਮੈਟਲ ਦੇ ਟਾਂਕੇ ਹੁੰਦੇ ਹੈ ਜੋ ਦਰਦ ਕਰਦੇ ਹੈ ਜਾਂ ਵੀ ਬਹੁਤ ਸਮੇਂ ਆਰਾਮ ਕਰਨਾ ਪਏਗਾ।
ਜੀ ਜੀ ਹਾਂ
ਇਹ ਵੀ ਗੱਲਾਂ ਪੁਰਾਣੀਆਂ ਹੋ ਗਈਆਂ ਹਨ। ਹੁਣ ਗੋਡਿਆਂ ਦੇ ਆਪਰੇਸ਼ਨ ਤੋਂ ਕੁਝ ਘੰਟੇ ਬਾਅਦ, ਕਈ ਪੇਸ਼ੈਂਟ 3-4 ਘੰਟੇ ਬਾਅਦ ਹੀ ਚੱਲਣ ਲੱਗ ਜਾਂਦੇ ਹੈ। ਬਾਹਰ ਕੋਈ ਟਾਂਕੇ ਵੀ ਨਜ਼ਰ ਨਹੀਂ ਆਉਂਦੇ। ਆਪਰੇਸ਼ਨ ਦਾ ਚੀਰਾ ਵੀ ਬਹੁਤ ਹੀ ਛੋਟਾ ਹੋ ਗਿਆ ਹੈ ਤੇ ਆਪਰੇਸ਼ਨ ਵੀ ਬਹੁਤ ਹੀ ਫਾਸਟ, 15-20 ਮਿੰਟ, ਅੱਧੇ ਘੰਟੇ ਵਿੱਚ ਆਪਰੇਸ਼ਨ ਹੋ ਜਾਂਦਾ ਹੈ ਤੇ ਮਰੀਜ਼ ਅਗਲੇ ਦਿਨ ਹੀ ਚੱਲ ਕੇ ਘਰੇ ਵੀ ਜਾ ਸਕਦਾ ਹੈ।
ਜੀ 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 ਹਾਂਜੀ, ਦਰਸ਼ਕੋ, ਕਿਸੇ ਵੀ ਮਰੀਜ਼ ਨੂੰ ਡਰਨ ਦੀ ਲੋੜ ਨਹੀਂ। ਜੇ ਕਿਸੇ ਨੇ ਕੋਈ ਆਪਣਾ ਟ੍ਰੀਟਮੈਂਟ ਕਰਾਉਣਾ ਹੈ ਤਾਂ ਤੁਸੀਂ ਮਾਡਲ ਟਾਊਨ ਵਿਸ਼ਵਮ ਹਸਪੀਟਲ ਵਿਖੇ ਵਿਸ਼ਾਲ ਗਰਗ ਜੀ ਦੇ ਨਾਲ ਸਲਾਹ ਮਸ਼ਵਰਾ ਕਰਕੇ ਆਓ ਤੇ ਇਹਨਾਂ ਕੋਲ ਬਹੁਤ ਨਵੀਆਂ ਐਡਵਾਂਸ ਟੈਕਨੀਕਸ ਨੇ। ਡਾਕਟਰ ਸਾਹਿਬ, ਇੱਕ ਜਿਵੇਂ ਹੁਣ ਪਿੰਡਾਂ ਤੋਂ ਬਹੁਤ ਦੂਰੋਂ ਦੂਰੋਂ ਲੋਕੀ ਤੁਹਾਡੇ ਕੋਲ ਆਉਂਦੇ ਨੇ, ਇੱਥੇ ਤੁਹਾਡੇ ਹਸਪੀਟਲ ਦੇ ਵਿੱਚ ਰਹਿਣ ਦਾ ਪ੍ਰਬੰਧ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਇਸ ਤਰ੍ਹਾਂ ਦੇ ਕੋਈ ਪੁਖਤਾ ਪ੍ਰਬੰਧ ਹੈਗੇ ਆ?
ਹਾਂਜੀ, ਸਾਡੇ ਕੋਲ ਬਹੁਤ ਦੂਰੋਂ ਪਿੰਡਾਂ ਤੋਂ, ਪੰਜਾਬ ਦੇ ਪਿੰਡਾਂ ਤੋਂ ਵੀ ਆਉਂਦੇ ਹੈ, ਹਰਿਆਣੇ ਤੋਂ ਵੀ, ਦਿੱਲੀ ਦੇ ਨੇੜੇ ਸਹਾਰਨਪੁਰ ਤੋਂ ਵੀ। ਸਾਡੇ ਕੋਲ ਤਾਂ ਬੈਂਗਲੌਰ ਤੋਂ ਵੀ, ਦਿੱਲੀ ਤੋਂ ਵੀ ਤੇ ਉਸ ਤੋਂ ਅੱਗੇ ਕਲਕੱਤਾ ਤੋਂ ਵੀ ਪੇਸ਼ੈਂਟ ਆਏ ਹੈ, ਜਿਨ੍ਹਾਂ ਦਾ ਅਸੀਂ ਆਪਰੇਸ਼ਨ ਕੀਤਾ ਹੈ। ਇੱਥੇ ਮਰੀਜ਼ ਦੇ ਰਹਿਣ ਖਾਣ ਦਾ ਪੂਰਾ ਪ੍ਰਬੰਧ ਹੈ, ਕੰਟੀਨ ਵੀ ਅੰਦਰ ਹੈ। ਮਰੀਜ਼ ਤੇ ਉਹਦੇ ਇੱਕ ਰਿਸ਼ਤੇਦਾਰ ਨੂੰ ਅਸੀਂ ਖਾਣਾ ਇੱਥੇ ਹੀ ਪ੍ਰੋਵਾਈਡ ਕਰਦੇ ਹਾਂ। ਪੰਜਾਬੀਆਂ ਦੀ ਤਾਂ ਵੈਸੇ ਹੀ ਆਦਤ ਹੈ ਵੀ ਕੋਈ ਵੀ ਘਰੇ ਆਵੇ, ਉਹ ਭੁੱਖਾ ਨਾ ਰਹਿ ਸਕੇ।
ਹਾਂਜੀ ਹਾਂਜੀ ਬਿਲਕੁਲ ਠੀਕ ਹੈ।
ਤੇ ਅਸੀਂ ਉਹ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ ਤੇ ਤੁਹਾਨੂੰ ਕੋਈ ਕੁਝ ਵੀ ਚੀਜ਼ ਆਪਣਾ ਕੋਈ ਲੋਕੀ ਕੋਲ ਬਰਤਨ ਲੈ ਕੇ ਜਾਣੇ ਆ, ਕੱਪੜੇ ਲੈ ਕੇ ਜਾਣੇ ਆ, ਪੁਰਾਣੇ ਜ਼ਮਾਨੇ 'ਚ ਸੋਚਦੇ ਸੀ, ਉਹਦੀ ਲੋੜ ਬਿਲਕੁਲ ਵੀ ਨਹੀਂ ਹੈ।
ਹਾਂਜੀ ਹਾਂਜੀ
ਤੁਹਾਡਾ ਰਹਿਣ ਖਾਣ ਪੀਣ ਦਾ ਪ੍ਰਬੰਧ ਸਾਰਾ ਹੀ ਇੱਥੇ ਹੀ ਹਸਪੀਟਲ ਵਿੱਚ ਕੀਤਾ ਜਾਂਦਾ ਹੈ।
ਹਾਂਜੀ, ਹੋਰ ਤੁਸੀਂ ਆਪਣੇ ਵੱਲੋਂ ਸਾਡੇ ਜਿਹੜੇ ਦਰਸ਼ਕ ਨੇ, ਜਿਹੜਾ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਸਾਡੇ ਪੇਸ਼ੈਂਟ ਨੇ, ਉਹ ਘਰ ਬੈਠੇ ਸੋਚੀ ਜਾਂਦੇ ਨੇ, ਦਰਦ ਨਾਲ ਕੁਰਲਾਈ ਜਾਂਦੇ ਨੇ, ਉਹ ਡਰਦੇ ਨੇ ਵੀ ਪਤਾ ਨਹੀਂ ਕੀ ਹੋਣਾ, ਪਤਾ ਇੱਕ ਹਊਆ ਸਮਝਦੇ ਨੇ ਜਿਹੜਾ ਨੀ ਟ੍ਰਾਂਸਪਲਾਂਟ ਹੈ ਜਾਂ ਹੋਰ ਕੋਈ ਉਹਨਾਂ ਨੂੰ ਪ੍ਰੋਬਲਮ ਹੈ, ਉਹ ਦਰਦ ਸਹਾਰੀ ਜਾਂਦੇ ਨੇ ਪਰ ਡਰਦੇ ਮਾਰੇ ਡਾਕਟਰਾਂ ਕੋਲ ਨਹੀਂ ਜਾਂਦੇ ਹੈਗੇ, ਤੇ ਤੁਸੀਂ ਉਹਨਾਂ ਨੂੰ ਕਿਵੇਂ ਮੋਟੀਵੇਟ ਕਰੋਗੇ?
ਕੁਝ ਲੋਕੀ ਜਿਵੇਂ ਪਹਿਲਾਂ ਸੋਚਦੇ ਸੀ ਕਿ ਗੋਡੇ ਬਦਲਣ ਦੇ ਆਪਰੇਸ਼ਨ 'ਚ ਬਹੁਤ ਦਰਦ ਹੁੰਦਾ ਹੈ ਤੇ 2 ਮਹੀਨੇ ਦਰਦ ਹੁੰਦਾ ਰਹਿੰਦਾ ਹੈ, ਉਹ ਵੀ ਲੋਕਾਂ ਦੀ ਪੁਰਾਣੀ ਗੱਲ ਹੋ ਗਈ ਹੈ। ਹੁਣ ਨੀ ਰੀਸਰਫੇਸਿੰਗ ਨਾਲ ਆਪਰੇਸ਼ਨ ਆਲਮੋਸਟ ਪੇਨਲੈਸ ਹੋ ਗਿਆ ਹੈ ਤੇ ਕੋਈ ਲੰਬੀ ਤੁਹਾਨੂੰ ਫਿਜ਼ੀਓਥੈਰੇਪੀ ਦੀ ਵੀ ਲੋੜ ਨਹੀਂ ਪੈਂਦੀ। ਤੇ ਕੁਝ ਲੋਕੀ ਸੋਚਦੇ ਸੀ ਵੀ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ। ਹੁਣ ਤਾਂ ਆਪਰੇਸ਼ਨ ਇੰਨਾ ਵਧੀਆ ਹੋ ਗਿਆ ਹੈ ਕਿ ਆਪਰੇਸ਼ਨ ਤੋਂ ਕੁਝ ਹਫ਼ਤੇ ਬਾਅਦ ਹੀ ਤੁਸੀਂ ਚੌਂਕੜੀ ਮਾਰ ਕੇ ਬੈਠ ਸਕਦੇ ਹੋ, ਦਰਦ ਵੀ ਨਹੀਂ ਹੁੰਦਾ। ਕਿਸੇ ਦੇ ਗੋਡੇ ਕਈ ਵਾਰ ਬਹੁਤ ਜ਼ਿਆਦਾ ਟੇਢੇ ਹੁੰਦੇ ਹੈ, ਬਹੁਤ ਹੀ ਜ਼ਿਆਦਾ ਮੁੜ ਚੁੱਕੇ ਹੁੰਦੇ ਹੈ, ਉਹ ਵੀ ਡਰਦੇ ਆ ਵੀ ਇਹ ਆਪਰੇਸ਼ਨ ਤਾਂ ਬਹੁਤ ਖਰਾਬ ਹੋ ਚੁੱਕਾ ਹੈ ਜਾਂ ਬੀਪੀ ਸ਼ੂਗਰ ਕਰਕੇ ਇਹਦਾ ਆਪਰੇਸ਼ਨ ਨਹੀਂ ਹੋ ਸਕਦਾ। ਉਹ ਵੀ ਪੁਰਾਣੀਆਂ ਗੱਲਾਂ ਹੈ। ਬਹੁਤ ਟੇਢੇ ਗੋਡੇ ਹੈ, ਬਹੁਤ ਖਰਾਬ ਗੋਡੇ ਹੈ ਜਾਂ ਸ਼ੂਗਰ ਬੀਪੀ ਹੈ ਜਾਂ ਕੋਈ ਹੋਰ ਹਾਰਟ ਦੀ ਪ੍ਰੋਬਲਮ ਜਾਂ ਮੈਡੀਕਲ ਪ੍ਰੋਬਲਮ ਹੈ, ਉਹ ਸਾਰੇ ਮਰੀਜ਼ਾਂ ਦਾ ਨਵੀਂ ਟੈਕਨੀਕ ਨਾਲ ਆਪਰੇਸ਼ਨ ਕੀਤਾ ਜਾਂਦਾ ਹੈ, ਜੋ ਕਿ ਬਹੁਤ ਹੀ ਫਾਸਟ ਹੈ ਤੇ ਮਰੀਜ਼ ਬਹੁਤ ਹੀ ਜਲਦੀ ਚੱਲਣਾ ਸ਼ੁਰੂ ਕਰ ਜਾਂਦਾ ਹੈ।
ਹਾਂਜੀ ਡਾਕਟਰ ਸਾਹਿਬ, ਜਿਵੇਂ ਕਿਸੇ ਦਾ ਸ਼ੂਗਰ ਲੈਵਲ ਬਹੁਤ ਹਾਈ ਹੈ ਉਸੇ ਦਿਨ ਜਿਸ ਦਿਨ ਤੁਸੀਂ ਆਪਰੇਸ਼ਨ ਕਰਨਾ ਹੈ, ਜਾਂ ਉਹਨੂੰ ਹਾਰਟ ਦੀ ਪ੍ਰੋਬਲਮ ਹੈ, ਹਾਰਟ ਬੀਟ ਤੇਜ਼ ਹੋ ਗਿਆ ਹੈ, ਤੁਸੀਂ ਪਹਿਲਾਂ ਉਹਨੂੰ ਕਿਵੇਂ ਨਾਰਮਲ ਕਰਦੇ ਹੋ ਮੈਡੀਸਨ ਦੇ ਨਾਲ ਜਾਂ ਉਹਨੂੰ ਐਡਮਿਟ ਕਰਕੇ ਕਿਵੇਂ ਕਰਦੇ ਹੋ?
ਦੇਖੋ, ਕੋਈ ਵੀ ਮਰੀਜ਼ ਆਉਂਦੇ ਆ, ਹੁਣ ਬਜ਼ੁਰਗ ਮਰੀਜ਼ ਹੁੰਦੇ ਆ, 70-80 ਸਾਲ ਤਾਂ ਆਮ ਹੀ ਉਮਰ ਹੈ ਤੇ ਉਹਨਾਂ ਨੂੰ ਸਭ ਨੂੰ ਕੋਈ ਨਾ ਕੋਈ ਮੈਡੀਕਲ ਪ੍ਰੋਬਲਮ, ਬੀਪੀ ਸ਼ੂਗਰ ਤਾਂ ਆਮ ਹੀ ਹੈ, ਥਾਇਰਾਇਡ ਵੀ ਹੁੰਦੀ ਹੈ, ਕਈ ਵਾਰ ਬੀਪੀ ਸ਼ੂਗਰ ਵਧੀ ਵੀ ਹੁੰਦੀ ਹੈ ਬਹੁਤ ਜ਼ਿਆਦਾ ਜਾਂ ਹਾਰਟ ਦੀ ਵੀ ਬਹੁਤ ਦਿੱਕਤ ਹੈ।
ਹਾਂਜੀ ਹਾਂਜੀ
ਆਪਰੇਸ਼ਨ ਤੋਂ ਪਹਿਲਾਂ ਮਰੀਜ਼ ਦੇ ਸਾਰੇ ਟੈਸਟ ਕੀਤੇ ਜਾਂਦੇ ਹੈ, ਉਹਦੀ ਫਿਟਨੈਸ ਲਈ ਜਾਂਦੀ ਹੈ।
ਜੀ ਜੀ
ਜੇ ਕੋਈ ਉਹਦੀ ਮੈਡੀਕਲ ਕੰਡੀਸ਼ਨ ਇਸ ਟਾਈਮ ਕੰਟਰੋਲ 'ਚ ਨਹੀਂ ਹੈ, ਤਾਂ ਉਹਨੂੰ ਅਸੀਂ ਪਹਿਲਾਂ ਕੰਟਰੋਲ ਕਰਦੇ ਹਾਂ। ਕੰਟਰੋਲ ਕਰਕੇ ਮਰੀਜ਼ ਦੀ ਸਿਹਤ ਨੂੰ ਠੀਕ ਕਰਕੇ ਫਿਰ ਉਹਦਾ ਗੋਡੇ ਬਦਲਣ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਪਰ ਜੋ ਨਵੀਂ ਟੈਕਨੀਕ ਨਾਲ, ਜਿਵੇਂ ਗੋਡੇ ਬਦਲਣ ਦਾ ਆਪਰੇਸ਼ਨ ਮੈਂ ਪਹਿਲਾਂ ਵੀ ਕਿਹਾ ਕਿ 15-20 ਮਿੰਟ ਜਾਂ ਅੱਧੇ ਘੰਟੇ ਵਿੱਚ ਹੋ ਜਾਂਦਾ ਹੈ, ਉਹਦੇ ਨਾਲ ਸਾਡੀ ਮਰੀਜ਼ ਨੂੰ ਟੈਕਲ ਕਰਨ ਦੀ ਰੇਂਜ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਇਸ ਤਰ੍ਹਾਂ ਦੇ ਸੀਰੀਅਸ ਪੇਸ਼ੈਂਟ ਵੀ ਅਸੀਂ ਆਪਰੇਟ ਕਰ ਪਾਉਂਦੇ ਹਾਂ।
ਹਾਂਜੀ ਡਾਕਟਰ ਸਾਹਿਬ, ਜਿਵੇਂ ਆਪਣੇ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਸ ਨੇ, ਉਹਨਾਂ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਗਵਰਨਮੈਂਟ ਦੀ ਸਕੀਮ ਜਿਹੜੀ ਮੇਨ ਅੱਜਕੱਲ੍ਹ ਆਯੁਸ਼ਮਾਨ ਚੱਲ ਰਹੀ ਹੈ, ਆਯੁਸ਼ਮਾਨ ਸਕੀਮ ਦੇ ਵੀ ਉੱਤੇ ਬਹੁਤ ਸਾਰੇ ਪੈਕੇਜ ਪ੍ਰਾਈਵੇਟ ਹਸਪੀਟਲ 'ਚ ਅਲਾਊਡ ਹੈ। ਜਿਵੇਂ ਕਿਸੇ ਦਾ ਚੂਲਾ ਟੁੱਟ ਗਿਆ ਹੈ ਜਾਂ ਖਰਾਬ ਹੋ ਗਿਆ ਹੈ, ਚੂਲਾ ਬਦਲਣ ਦੇ ਆਪਰੇਸ਼ਨ ਅਸੀਂ ਇੱਥੇ ਸਾਰੇ ਆਯੁਸ਼ਮਾਨ ਕਾਰਡ ਤੇ ਕਰ ਰਹੇ ਹਾਂ। ਇਸ ਤੋਂ ਇਲਾਵਾ ਸਪੋਰਟਸ ਇੰਜਰੀ ਹੈ, ਕਿਸੇ ਦੇ ਗੋਡੇ ਦੇ ਲਿਗਾਮੈਂਟ ਟੁੱਟ ਗਏ ਹੈ, ਮੋਢੇ ਦੇ ਲਿਗਾਮੈਂਟ ਖਰਾਬ ਹੋ ਗਏ ਹੈ, ਮੋਢੇ 'ਚ ਰੋਟੇਟਰ ਕਫ ਇੰਜਰੀ ਹੋ ਗਈ ਹੈ ਜਾਂ ਐਲਬੋ ਦੇ ਲਿਗਾਮੈਂਟ ਖਰਾਬ ਹੋ ਗਏ ਹੈ, ਉਹ ਲਿਗਾਮੈਂਟ ਦੇ ਆਪਰੇਸ਼ਨ ਵੀ ਆਯੁਸ਼ਮਾਨ ਕਾਰਡ ਉੱਤੇ ਇੱਥੇ ਕੀਤੇ ਜਾ ਰਹੇ ਹੈ। ਇਸ ਤੋਂ ਇਲਾਵਾ ਜਿਵੇਂ ਕਿਡਨੀ ਸਟੋਨ ਹੈ, ਪ੍ਰੋਸਟੇਟ ਦੀ ਦਿੱਕਤ ਹੈ, ਰੀਨਲ ਸਟੋਨਸ ਹੈ, ਇਹ ਆਪਰੇਸ਼ਨ ਵੀ ਆਯੁਸ਼ਮਾਨ ਕਾਰਡ ਤੇ ਹੀ ਕੀਤੇ ਜਾ ਰਹੇ ਹੈ।
ਜੀ ਜੀ
ਰੀੜ੍ਹ ਦੀ ਹੱਡੀ ਦੇ ਵੀ, ਜਿਵੇਂ ਕਿਸੇ ਨੂੰ ਡਿਸਕ ਦੀ ਪਰੇਸ਼ਾਨੀ ਹੈ ਜਾਂ ਮਣਕਾ ਟੁੱਟ ਗਿਆ ਹੈ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਵੀ ਆਯੁਸ਼ਮਾਨ ਕਾਰਡ ਤੇ ਕੀਤੇ ਜਾ ਰਹੇ ਹੈ।
ਹਾਂਜੀ ਡਾਕਟਰ ਸਾਹਿਬ, ਬਹੁਤ ਸਾਰੇ ਲੋਕਾਂ ਨੇ ਆਪਣੀ ਹੈਲਥ ਇੰਸ਼ੋਰੈਂਸ ਕਰਾਈ ਹੁੰਦੀ ਹੈ, ਉਹਨਾਂ ਨੇ ਜਾਂ ਕੋਈ ਕਲੇਮ ਲੈਣਾ ਹੋਵੇ, ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈ ਤੁਹਾਡੇ ਹਸਪਤਾਲ?
ਹਾਂਜੀ, ਜਿਹੜੇ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਹੈ, ਉਹ ਸਾਰੇ ਮਰੀਜ਼ ਅਸੀਂ ਕੈਸ਼ਲੈਸ ਡੀਲ ਕਰਦੇ ਹਾਂ। ਉਹਨਾਂ ਦਾ ਅਪਰੂਵਲ ਲੈ ਕੇ ਅਸੀਂ ਕੇਸ ਕਰਦੇ ਹਾਂ ਤੇ ਜ਼ਿਆਦਾਤਰ ਮਰੀਜ਼ਾਂ ਦਾ ਕੋਈ ਵੀ ਪ੍ਰਾਈਵੇਟ ਇੰਸ਼ੋਰੈਂਸ ਹੋਵੇ, ਉਹਦਾ ਕੋਈ ਖਰਚਾ ਨਹੀਂ ਆਉਂਦਾ। ਉਹ ਇੰਸ਼ੋਰੈਂਸ ਕੰਪਨੀ ਤੋਂ ਹੀ ਅਸੀਂ ਖਰਚਾ ਲੈਂਦੇ ਹਾਂ ਤੇ ਮਰੀਜ਼ ਐਨ ਆਸਾਨੀ ਨਾਲ ਆਪਣਾ ਆਪਰੇਸ਼ਨ ਕਰਵਾ ਸਕਦਾ ਹੈ।
ਹਾਂਜੀ ਦਰਸ਼ਕੋ, ਦੇਖੋ ਵਿਸ਼ਾਲ ਗਰਗ ਜੀ ਨੇ ਸਾਨੂੰ ਕਿੰਨੀ ਲਾਹੇਵੰਦ ਜਾਣਕਾਰੀ ਦਿੱਤੀ। ਤੁਸੀਂ ਇੱਥੇ ਕੋਈ ਵੀ ਤੁਹਾਨੂੰ ਪ੍ਰੋਬਲਮ ਹੈ, ਹੱਡੀਆਂ ਦੀ ਪ੍ਰੋਬਲਮ ਹੈ, ਤੁਸੀਂ ਇੱਥੇ ਆਓ। ਕਹਿੰਦੇ ਰੋਂਦੇ ਰੋਂਦੇ ਆਓ ਤੇ ਹੱਸਦੇ ਹੱਸਦੇ ਜਾਓ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਹੀ ਲਾਹੇਵੰਦ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ। ਹਾਂਜੀ, ਫੇਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ।